ਪੰਜਾਬੀ ਸਪੋਰਟਸ ਕਲੱਬ ਦੇ ਹੈਪੀ ਸੰਘਾ, ਕਰਨੈਲ ਮੰਡ, ਬੂਟਾ ਚਾਲ, ਅਮਨ ਤੋੜ, ਜਸਵਿੰਦਰ ਢੀਂਡਸਾ, ਜੈਲਦਾਰ ਸ਼ੀਸ਼ੇ ਸੰਘੇ ਉਹਨਾਂ ਦਾ ਪਿੰਡ ਹੈ। ਕਾਲੇ ਸੰਘਿਆਂ ਦੇ ਜਵਾਰੇ ਦਾ ਨਾਂ ਕਬੱਡੀ ਦੇ ਵੱਡੇ ਖਿਡਾਰੀਆਂ ਦੇ ਵਿੱਚ ਰਿਹਾ, ਵੱਡੇ ਪ੍ਰਮੋਟਰਾਂ ਦੇ ਵਿੱਚ। ਕਾਲੇ ਸੰਘਿਆਂ ਦਾ ਵੱਡਾ ਕੱਪ। ਪਰ ਵੇਖੀਏ ਲੱਲੀਆਂ ਬਿੱਲੀ ਇਸ ਵੇਲੇ ਹੁਣ ਕਰੂ ਕਮਾਲ ਜਾਂ ਤੇ ਨਹੀਂ। ਮੇਰੇ ਮਿੱਤਰੋ, ਲੱਲੀਆਂ ਬਿੱਲੀ।
ਬੱਗੇ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ।
ਤੇ ਕਾਲਾ ਭਾਊ ਟਾਰੀ ਵਾਲਾ ਹੋਇਆ। ਇਹ ਮੁੰਡਾ ਵੀ ਕਹਿੰਦੇ ਅਮਰੀਕਾ ਦੇ ਫਰਿਜ਼ਨੋ ਤੋਂ ਆਇਆ ਜਦੋਂ।
ਲਓ ਸਾਹਮਣੇ ਕਹਿੰਦੇ ਮੋਟੇ ਨੇ ਕਬੱਡੀ ਪਾਈ ਹੈ, ਚੂੜ ਚੰਗੀ ਮੋਟਾ ਕਬੱਡੀ ਪਾਉਣ ਲਈ ਵਾਧਾ ਹੋਇਆ। ਇਹ ਮਿਹਨਤਾਂ ਨੂੰ ਮੋਰ ਯਾਰ ਪੈਂਦਾ ਹੈ ਜ਼ਰੂਰ, ਬੰਦਾ ਕਰੇ ਨਾ ਗਰੂਰ ਚੜ੍ਹਦੀ ਚੜ੍ਹਾਈ ਦਾ। ਆਖਦੇ ਸਿਆਣੇ ਮੰਨ ਲੈਣ ਦੇ ਨਿਆਣੇ, ਆਹ ਵੱਡਿਆਂ ਦੀਆਂ, ਮਾਪਿਆਂ ਦੀਆਂ, ਭਰਾਵਾਂ ਦੀਆਂ, ਗੁਰੂਆਂ ਦੀਆਂ ਗੱਲਾਂ ਮੰਨ ਲੈਣੀਆਂ ਚਾਹੀਦੀਆਂ। ਲਓ ਸੁੱਖੇ ਦੀ ਰੇਡ ਤੇ ਬਾਦਲ ਸਿੰਘ।
ਆਓ ਫੇਰ ਮੇਰੇ ਮਿੱਤਰੋ, ਅਗਲੇ ਅੰਕ ਦਾ ਵਾਧਾ ਕਰ ਗਈ ਹੈ। ਅਗਲੀ ਕਬੱਡੀ ਪਾਉਣ ਵਾਸਤੇ ਉਹਨਾਂ ਨੂੰ ਹਾਰਨੇ ਦਿੱਤੇ ਜਾਣਗੇ ਤੇ ਜਿਹੜੇ ਫਾਈਨਲ, ਜਿਹੜੇ ਸੈਮੀ। ਧੰਨਵਾਦ ਹੈ। ਲਓ ਸਾਹਮਣੇ ਕਿਤੇ ਲੱਗਦਾ ਜੱਫਾ, ਚੱਪਾ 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 ਚਰਖਾ ਚੱਲਦਾ। ਔਰ ਮਨੀ ਮਹਿਣਾ ਦੇ ਚਰਨ ਗਿੱਲ ਹੋਣਾ ਦੀ ਵੱਡੀ ਟੀਮ ਖੇਡਦੀ ਹੈ। ਲਓ ਗਿੱਲੋਂ ਨੇ ਧਾਵਾ ਬੋਲ।
ਚਲੋ ਦੁਨੀਆ ਮਾਸਟਰ ਇਹ ਸਾਹਿਬ, ਮੁਬਾਰਕਾਂ ਤੁਹਾਨੂੰ। ਚਲੋ ਚੱਲ ਬਈ, ਸਾਰੇ ਕਿਹੜਾ। ਲਓ ਜੀ ਹੁਣ।